ਜਨਮ ਹੋਇਆ, ਉਦਾਸ ਹੋ ਗਿਆ। ਇਹ ਗੱਲ ਸਪਸ਼ਟ ਹੈ ਕਿ ਉਦਾਸ ਬੰਦਿਆਂ ਨੇ ਹੀ ਪ੍ਰਮਾਤਮਾ ਦੀ ਤਲਾਸ਼ ਕੀਤੀ ਹੈ। ਇੱਕ ਮਿੰਟ ਇਸ ਦੇ ਉੱਤੇ ਵੀ ਮੈਂ ਤੁਹਾਡਾ ਲਵਾਂ। ਪਦਾਰਥ ਤੋਂ ਉਦਾਸ ਬੰਦਿਆਂ ਨੇ ਹੀ ਪ੍ਰਮਾਤਮਾ ਦੀ ਤਲਾਸ਼ ਕੀਤੀ ਹੈ। ਇਸ ਜੀਵਨ ਤੋਂ ਉਦਾਸ ਬੰਦਿਆਂ ਨੇ ਹੀ ਪਰਮ ਜੀਵਨ ਦੀ ਤਲਾਸ਼ ਕੀਤੀ ਹੈ। ਸੰਸਾਰ ਤੋਂ ਉਦਾਸ ਬੰਦਿਆਂ ਨੇ ਹੀ ਨਿਰੰਕਾਰ ਦੀ ਤਲਾਸ਼ ਕੀਤੀ ਹੈ। ਜੋ ਸੰਸਾਰ ਤੋਂ ਉਦਾਸ ਨਹੀਂ, ਉਮੀਦ ਨਹੀਂ ਨਿਰੰਕਾਰ ਦੀ ਤਲਾਸ਼ ਕਰੇ। ਜੋ ਇਸ ਜੀਵਨ ਤੋਂ ਉਦਾਸ ਨਹੀਂ, ਹੋ ਹੀ ਨਹੀਂ ਸਕਦਾ ਉਹ ਪਰਮ ਜੀਵਨ ਦੀ ਤਲਾਸ਼ ਕਰੇ। ਜੋ ਪਦਾਰਥਾਂ ਤੋਂ ਹੀ ਅਜੇ ਉਦਾਸ ਨਹੀਂ ਹੋਇਆ, ਉਮੀਦ ਨਹੀਂ ਕਿ ਉਹ ਪ੍ਰਮਾਤਮਾ ਦੀ ਤਲਾਸ਼ ਕਰੇ। ਬਾਬਰ ਕਹਿੰਦਾ ਹੈ, ਰੋਜ਼ ਨੋ ਬਹਾਰੋ ਮੈਂ ਵ ਦਿਲ ਰੁਬਾ ਖੁਸ਼ਸਤ, ਬਾਬਰ ਬਾ ਐਸ਼ ਕੋਸ਼ ਕੇ ਆਲਮ ਦੁਬਾਰਾ ਨੇਸਤ। ਖਾ ਲੈ, ਪੀ ਲੈ, ਹਰ ਤਰ੍ਹਾਂ ਦੀਆਂ ਮੌਜਾਂ ਮਾਣ ਲੈ, ਅਗਲੀ ਦੁਨੀਆ ਕਿਸ ਨੇ ਦੇਖੀ ਹੈ? ਛੱਡੋ, ਅੱਗੇ ਕੀ ਹੈ? ਕੁਝ ਵੀ ਨਹੀਂ। ਬਾਬਰ ਮੁਗਲ ਸ਼ਹਿਨਸ਼ਾਹ ਕਹਿੰਦਾ ਅੱਗੇ ਕੀ ਹੈ? ਕੁਝ ਵੀ ਨਹੀਂ। ਜੋ ਸੁੱਖ ਮਾਣਨੇ ਨੇ, ਜੋ ਐਸ਼ੋ ਇਸ਼ਰਤ ਕਰਨੀ ਹੈ, ਰੱਜ ਕੇ ਕਰੋ। ਰੋਜ਼ੋ ਨੋ ਬਹਾਰੋ ਮੈਂ ਵ ਦਿਲ ਰੁਬਾ ਖੁਸ਼ਸਤ, ਬਾਬਰ ਬਾ ਐਸ਼ ਕੋਸ਼ ਕੇ ਆਲਮ ਦੁਬਾਰਾ ਨੇਸਤ। ਇੱਥੋਂ ਬਾਬਰ ਦੀ ਜ਼ਹਿਨੀਅਤ ਦਾ ਪਤਾ ਚੱਲਦਾ ਹੈ ਇਹ ਕਿਸ ਤਰ੍ਹਾਂ ਦਾ ਬਾਦਸ਼ਾਹ ਸੀ ਤੇ ਕੀ ਇਸ ਦੀ ਸੋਚਣੀ ਸੀ। ਇੱਕ ਪੰਜਾਬੀ ਮੁਹਾਵਰਾ ਵੀ ਹੈ ਕਿ ਇਹ ਜਗ ਮਿੱਠਾ ਅਗਲਾ ਕਿਨ ਡਿੱਠਾ, ਅਗਲੀ ਦੁਨੀਆ ਕਿਸ ਨੇ ਦੇਖੀ ਹੈ? ਬਸ ਇਹ ਹੀ ਮਿੱਠਾ ਹੈ, ਜੋ ਕੁਛ ਹੈ ਇਹ ਹੀ ਹੈ। ਤੋ ਮੈਂ ਫਿਰ ਅਰਜ਼ ਕਰਾਂ, ਜੋ ਇਸ ਤੋਂ ਉਦਾਸ ਨਹੀਂ ਹੋਇਆ, ਜੋ ਇਸ ਜਗਤ ਤੋਂ ਉਦਾਸ ਨਹੀਂ ਹੋਇਆ, ਜੋ ਪਦਾਰਥ ਤੋਂ ਉਦਾਸ ਨਹੀਂ ਹੋਇਆ, ਜੋ ਸੰਸਾਰ ਤੋਂ ਉਦਾਸ ਨਹੀਂ ਹੋਇਆ, ਜੋ ਇਸ ਜੀਵਨ ਤੋਂ ਉਦਾਸ ਨਹੀਂ ਹੋਇਆ, ਉਹ ਨਿਰੰਕਾਰ ਦੀ ਤਲਾਸ਼ ਨਹੀਂ ਕਰੇਗਾ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵੀ ਵਾਕ, ਜਿਤ ਦਰ ਵਸੇ ਕਵਨ ਦਰ ਕਹੀਏ, ਦਰਾਂ ਭੀਤਰ ਦਰ ਕਵਨ ਲਹੇ, ਜਿਸ ਦਰ ਕਾਰਨ ਫਿਰਾਂ ਉਦਾਸੀ, ਸੋ ਦਰ ਕੋਈ ਆਏ ਕਹੇ। ਉਹ ਦਰ ਮੈਨੂੰ ਕੋਈ ਆ ਕੇ ਦੱਸੇ ਜਿਸ ਨੂੰ ਉਦਾਸ ਹੋ ਕੇ ਮੈਂ ਲੱਭ ਰਿਹਾ। ਸੰਸਾਰ ਤੋਂ ਉਦਾਸ ਹੋ ਗਿਆ, ਪਰਿਵਾਰ ਤੋਂ ਉਦਾਸ ਹੋ ਗਿਆ, ਇਸ ਜੀਵਨ ਤੋਂ ਉਦਾਸ ਹੋ ਗਿਆ। ਕਲਗੀਧਰ ਪਿਤਾ ਵੀ ਕਹਿੰਦੇ ਨੇ ਉਦਾਸ ਬੰਦੇ ਹੀ ਲੱਭ ਸਕਦੇ ਨੇ। ਰੇ ਮਨ ਐਸੋ ਕਰ ਸਨਿਆਸਾ, ਬਨ ਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਏ ਉਦਾਸਾ। ਮਨ ਵਿੱਚ ਉਦਾਸ ਹੋ ਜਾ, ਘਰ ਨੂੰ ਜੰਗਲ ਸਮਝ ਲੈ, ਪਰਿਵਾਰ ਨੂੰ ਵੀ ਜੰਗਲ ਸਮਝ ਲੈ। ਰਹਿ ਪਰਿਵਾਰ ਦੇ ਵਿੱਚ ਛੋੜਨਾ, ਰਹਿ ਘਰ ਦੇ ਵਿੱਚ ਘਰ-ਬਾਰ ਨੂੰ ਛੋੜਨਾ, ਪਰ ਘਰ ਨੂੰ ਹੀ ਜੰਗਲ ਸਮਝ ਲੈ, ਜੰਗਲ ਦੇ ਜਾਣ ਦੀ ਲੋੜ ਨਹੀਂ। ਰੇ ਮਨ ਐਸੋ ਕਰ ਸਨਿਆਸਾ, ਬਨਸੇ ਸਦਨ ਸਭੈ ਕਰ ਸਮਝੋ। ਸਦਨ ਕਹਿੰਦੇ ਨੇ ਘਰ ਨੂੰ। ਬਨਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਏ ਉਦਾਸਾ। ਆਪਣੇ ਮਨ ਵਿੱਚ ਉਪਰਾਮਤਾ ਨੂੰ ਜਨਮ ਦੇ। ਮੈਂ ਫਿਰ ਅਰਜ਼ ਕਰਾਂ, ਜੋ ਸੰਸਾਰ ਤੋਂ ਉਪਰਾਮ ਨਹੀਂ, ਉਹ ਨਾਮ ਦੀ ਤਲਾਸ਼ ਨਹੀਂ ਕਰੇਗਾ।
ਜੋ ਪਦਾਰਥ ਤੋਂ ਉਦਾਸ ਨਹੀਂ, ਉਹ ਪ੍ਰਮਾਤਮਾ ਦੀ ਤਲਾਸ਼ ਨਹੀਂ ਕਰੇਗਾ। ਜੰਮਦੇ ਹੀ ਸੁਖ ਲਈ ਉਦਾਸੀ। ਭਾਈ ਗੁਰਦਾਸ ਕਹਿੰਦੇ ਨੇ ਜੰਮਦਿਆਂ ਹੀ ਸੁਖਦੇਵ ਉਦਾਸ ਹੋ ਗਿਆ ਤੇ ਪ੍ਰਮਾਤਮਾ ਦੀ ਤਲਾਸ਼ ਕਰਨ ਲੱਗ ਪਿਆ। ਇਹ ਦੂਜੀ ਅਨਹੋਣੀ ਗੱਲ, ਇੱਕ ਤੇ ਬਾਰਾਂ ਸਾਲ ਤੱਕ ਮਾਤਾ ਦੇ ਗਰਭ ਦੇ ਚ ਰਿਹਾ ਤੇ ਫਿਰ ਜੰਮਦਿਆਂ ਹੀ ਰੱਬ ਨੂੰ ਟੋਲਣ ਲੱਗ ਪਿਆ। ਦੋਵੇਂ ਗੈਰ ਕੁਦਰਤੀ ਗੱਲਾਂ ਨੇ। ਬਾਰਾਂ ਸਾਲ ਤੇ ਮੈਂ ਇਸ ਵਾਸਤੇ ਖੋਜ ਕਰਨ ਤੇ ਮਜਬੂਰ ਹੋਇਆ ਸੀ ਵੀ ਇਹ ਲਿਖਿਆ ਤੇ ਭਾਈ ਗੁਰਦਾਸ ਨੇ, ਸਿੱਖ ਜਗਤ ਦੇ ਵੇਦ ਵਿਆਸ, ਮਹਾਨ ਪੰਡਿਤ, ਮਹਾਨ ਦਾਰਸ਼ਨਿਕ, ਸਿਆਣੇ, ਜਿਨ੍ਹਾਂ ਦੇ ਬਚਨਾਂ ਨੂੰ ਕੁੰਜੀ ਆਖਿਆ ਗਿਆ, ਖੋਲ੍ਹਦੇ ਨੇ, ਗੁਰੂ ਦੇ ਸ਼ਬਦਾਂ ਨੂੰ ਖੋਲ੍ਹਦੇ ਨੇ, ਵਿਸਥਾਰ ਕਰਦੇ ਨੇ, ਗੁਰਮਤਿ ਨੂੰ ਖੋਲ੍ਹਦੇ ਨੇ। ਤੋ ਭਾਈ ਸਾਹਿਬ ਕਹਿੰਦੇ ਪਏ ਨੇ ਸੁਖਦੇਵ ਬਾਰਾਂ ਸਾਲ ਤੱਕ ਮਾਤਾ ਦੇ ਗਰਭ ਦੇ ਚ ਰਿਹਾ। ਤੋ ਮੈਨੂੰ ਫਿਰ ਇਸ ਦੀ ਤਫਸੀਲ ਦੇ ਚ ਜਾਣਾ ਪਿਆ। ਇੱਕ ਜਨਮ ਸਾਨੂੰ ਮਾਂ ਬਾਪ ਦਿੰਦੇ ਨੇ, ਇੱਕ ਜਨਮ ਗੁਰੂ ਤੇ ਗੁਰੂ ਦੀ ਸੰਗਤ ਤੋਂ ਮਿਲਦਾ ਹੈ, ਸਤਸੰਗ ਤੋਂ ਮਿਲਦਾ ਹੈ। ਇਹ ਸਤਸੰਗ ਮਾਂ ਹੈ, ਇਹ ਵੀ ਮੈਂ ਅਰਜ਼ ਕਰਾਂ। ਇੱਕ ਜਨਮ ਮਾਂ ਬਾਪ ਤੋਂ, ਇੱਕ ਜਨਮ ਸੰਗਤ ਤੋਂ। ਸਤਸੰਗ ਮਾਂ ਹੈ, ਗੁਰੂ ਪਿਤਾ ਹੈ। ਇੱਕ ਜਨਮ ਇੱਥੋਂ ਹੁੰਦਾ ਹੈ। ਬਾਰਾਂ ਸਾਲ ਤੱਕ ਸੁਖਦੇਵ ਸਤਸੰਗ ਕਰਦਾ ਰਿਹਾ, ਰਿਸ਼ੀ ਮੁਨੀਆਂ ਦੀ ਸੰਗਤ ਕਰਦਾ ਰਿਹਾ। ਇਸ ਤਰ੍ਹਾਂ ਉਹ ਗਰਭ ਦੇ ਵਿੱਚ ਸੀ। ਜਿਤਨੇ ਤੁਸੀਂ ਇੱਥੇ ਬੈਠੇ ਹੋ ਗਰਭ ਦੇ ਚ ਹੋ, ਲੇਕਿਨ ਇੱਥੇ ਸਮਾਂ ਫਿਕਸ ਨਹੀਂ ਕਿ ਕੋਈ ਕਿੰਨੇ ਦਿਨਾਂ ਦੇ ਵਿੱਚ ਨਵਾਂ ਜਨਮ ਲੈ ਲਏਗਾ, ਕੋਈ ਕਿੰਨੇ ਦਿਨਾਂ ਦੇ ਵਿੱਚ ਬ੍ਰਹਮ ਗਿਆਨੀ ਬਣ ਜਾਏਗਾ, ਸੰਤ ਬਣ ਜਾਏਗਾ, ਭਗਤ ਬਣ ਜਾਏਗਾ। ਇਹ ਨਵੀਂ ਜ਼ਿੰਦਗੀ ਕਿਤਨੇ ਕੁ ਦਿਨਾਂ 'ਚ ਮਿਲੇਗੀ ਫਿਕਸ ਨਹੀਂ ਹੈ। ਇੱਕ ਦਿਨ ਵੀ ਲੱਗ ਸਕਦਾ ਹੈ, ਇੱਕ ਦਿਨ ਦਾ ਗਰਭ ਵੀ ਕਾਫੀ ਹੈ। ਬਾਲਮੀਕ ਨੂੰ ਇੱਕ ਦਿਨ ਦੀ ਸੰਗਤ ਹੋਈ ਸੀ, ਸਿਰਫ ਇੱਕ ਦਿਨ ਦੀ ਜ਼ਿੰਦਗੀ ਬਦਲ ਗਈ, ਜੀਵਨ ਬਦਲ ਗਿਆ। ਸੱਜਣ ਠੱਗ ਉਹ ਇੱਕੋ ਹੀ ਸ਼ਬਦ ਸੁਣ ਕੇ ਬਦਲ ਗਿਆ, ਇੱਕੋ ਹੀ ਸ਼ਬਦ। ਪਤਾ ਹੈ ਕਿਉਂ ਹੈਰਾਨਗੀ ਆਉਂਦੀ ਹੈ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜਾਂ ਤੇ ਸਿੱਧਾਂ ਕੋਲ ਗਏ, ਜੋਗੀਆਂ ਕੋਲ ਗਏ, ਹਾਜੀਆਂ ਕੋਲ ਗਏ, ਭਗਤਾਂ ਕੋਲ ਗਏ, ਸੰਤਾਂ ਕੋਲ ਗਏ, ਜਾਂ ਫਿਰ ਗਏ ਦੁਸ਼ਟਾਂ ਕੋਲ, ਠੱਗਾਂ ਕੋਲ, ਚੋਰਾਂ ਕੋਲ, ਡਕੈਤਾਂ ਕੋਲ, ਜ਼ਾਲਮਾਂ ਦੇ ਕੋਲ। ਜੋ ਜ਼ਾਲਮ ਵੀ ਨਹੀਂ ਬਣ ਸਕਿਆ, ਠੱਗ ਵੀ ਨਾ ਬਣ ਸਕਿਆ, ਤੇ ਜੋ ਸਾਧ ਵੀ ਨਾ ਬਣ ਸਕਿਆ, ਗੁਰੂ ਨਾਨਕ ਉਸ ਕੋਲ ਨਹੀਂ ਗਏ। ਸਾਧ ਸਿੱਧ ਜੋਗੀ ਉਹ ਜੋ ਉੱਪਰ ਚੜ੍ਹ ਰਹੇ ਸਨ, ਠੱਗ ਚੋਰ ਜ਼ਾਲਮ ਉਹ ਜੋ ਥੱਲੇ ਲਹਿ ਰਹੇ ਸਨ। ਦੋਹਾਂ ਕੋਲ ਜਾਣ ਦੀ ਲੋੜ ਸੀ। ਜੋ ਉੱਪਰ ਚੜ੍ਹ ਰਹੇ ਸਨ ਉਹਨਾਂ ਕੋਲ ਜਾਣ ਦੀ ਲੋੜ ਸੀ ਵੀ ਥੱਕੋ ਨਾ, ਚੜ੍ਹੋ, ਕਿਧਰੇ ਥੱਕ ਨਾ ਜਾਓ, ਕਿਧਰੇ ਰਹਿ ਨਾ ਜਾਓ। ਉਹਨਾਂ ਨੂੰ ਉਤਸ਼ਾਹ ਦੇਣਾ ਸੀ। ਤੇ ਜੋ ਥੱਲੇ ਲਹਿ ਰਹੇ ਸਨ ਉਹਨਾਂ ਦਾ ਰੁਖ ਮੋੜਨਾ ਸੀ ਵੀ ਉੱਪਰ ਚੜ੍ਹੋ, ਸ਼ਕਤੀ ਤੇ ਹੈ ਉਹਨਾਂ ਕੋਲ, ਤਾਕਤ ਤੇ ਹੈ ਉਹਨਾਂ ਕੋਲ।
ਪਰ ਨਾ ਜੋ ਉੱਪਰ ਚੜ੍ਹ ਰਿਹਾ ਹੈ, ਨਾ ਜੋ ਥੱਲੇ ਰਹਿ ਰਿਹਾ, ਇੰਜ ਵਿਚਕਾਰ ਬੈਠ ਗਿਆ ਹੈ। ਗੁਰੂ ਨਾਨਕ ਉਸ ਕੋਲ ਨਹੀਂ ਗਏ ਵੀ ਇਹਦੀ ਜ਼ਿੰਦਗੀ ਤੇ ਗਤੀ ਕੋਈ ਨਹੀਂ, ਇਹਦੀ ਜੀਵਨ ਦੇ ਉੱਤੇ ਕੋਈ ਚਾਲ ਹੀ ਕੋਈ ਨਹੀਂ। ਯਕੀਨ ਜਾਣੋ ਕਈਆਂ ਦੀ ਜ਼ਿੰਦਗੀ 'ਚ ਕੋਈ ਚਾਲ ਨਹੀਂ ਹੁੰਦੀ, ਨਾ ਉੱਪਰ ਉੱਠਦੇ ਨੇ ਨਾ ਥੱਲੇ। ਉੱਪਰ ਉੱਠਣ ਵਾਸਤੇ ਵੀ ਸ਼ਕਤੀ, ਸਮਾਂ, ਤਾਕਤ ਚਾਹੀਦੀ ਹੈ ਤੇ ਥੱਲੇ ਜਾਣ ਵਾਸਤੇ ਵੀ ਹਿੰਮਤ ਚਾਹੀਦੀ ਹੈ। ਕਮਜ਼ੋਰ ਬੰਦਾ ਤੇ ਡਕੈਤ ਕਾਤਲ ਨਹੀਂ ਬਣ ਸਕਦਾ, ਆਖਿਰ ਹਿੰਮਤ ਦਲੇਰੀ ਤੇ ਚਾਹੀਦੀ ਹੈ। ਤੇ ਕਮਜ਼ੋਰ ਬੰਦਾ ਯਕੀਨ ਜਾਣੋ ਭਗਤ ਸੰਤ ਨਹੀਂ ਬਣ ਸਕਦਾ, ਆਖਿਰ ਹਿੰਮਤ, ਸਾਧਨਾ, ਤਪੱਸਿਆ ਤੇ ਚਾਹੀਦੀ ਹੈ, ਮਿਹਨਤ ਤੇ ਚਾਹੀਦੀ ਹੈ। ਇਸ ਵਾਸਤੇ ਗੁਰੂ ਨਾਨਕ ਸਤਸੰਗ ਮਾਹ ਹੈ। ਇੱਥੇ ਇੱਕ ਦਿਨ ਦੇ ਵਿੱਚ ਵੀ ਜਨਮ ਹੋ ਸਕਦਾ ਹੈ, ਇੱਕ ਮਹੀਨਾ ਵੀ ਲੱਗ ਸਕਦਾ ਹੈ, ਇੱਕ ਸਾਲ ਵੀ ਲੱਗ ਸਕਦਾ ਹੈ, ਬਾਰਾਂ ਸਾਲ ਵੀ ਲੱਗ ਸਕਦੇ ਨੇ, ਇੱਕ ਜਨਮ ਵੀ ਲੱਗ ਸਕਦਾ ਹੈ, ਕਈ ਜਨਮ ਵੀ ਲੱਗ ਸਕਦੇ ਨੇ। ਨਿਸ਼ਚਿਤ ਨਹੀਂ ਹੈ ਸਮਾਂ, ਕੁਛ ਵੀ ਨਿਸ਼ਚਿਤ ਨਹੀਂ ਹੈ। ਭਾਈ ਗੁਰਦਾਸ ਤੇ ਇੰਜ ਵੀ ਕਹਿੰਦੇ ਨੇ, ਕੇਤੇ ਗਰਭ ਗਲੇ ਹੈ। ਕੁਛ ਬੱਚੇ ਐਸੇ ਹੁੰਦੇ ਨੇ ਗਰਭ ਦੇ ਚ ਹੀ ਸੜ ਜਾਂਦੇ ਨੇ, ਗਲ ਜਾਂਦੇ ਨੇ, ਜਨਮ ਤੇ ਹੁੰਦਾ ਮੁਰਦੇ, ਕੁਛ ਵੀ ਨਹੀਂ, ਮੁਰਦੇ, ਗਰਭ ਵਿੱਚ ਹੀ ਮਰ ਗਿਆ। ਉੱਥੋਂ ਜ਼ਿੰਦਗੀ ਮਿਲਣੀ ਸੀ, ਜਨਮ ਮਿਲਣਾ ਸੀ, ਗਲ ਗਿਆ, ਸੜ ਗਿਆ, ਮੁਰਦਾ। ਕਈ ਸਤਸੰਗ ਕਰਦਿਆਂ ਹੀ ਕਰਦਿਆਂ ਦੁਸ਼ਟ ਹੋ ਜਾਂਦੇ ਨੇ, ਗੁਸਤਾਖੀ ਮਾਫ। ਗੁਰਦੁਆਰੇ ਆਂਦੇ ਆਂਦੇ ਹੀ ਭ੍ਰਸ਼ਟ ਹੋ ਜਾਂਦੇ ਨੇ, ਕੁਛ ਵੀ ਨਹੀਂ। ਮਿੱਠ ਬੋਲਣਾ ਸੁਭਾਅ ਦੀ ਥਾਂ ਤੇ ਉਲਟਾ ਕੌੜਾ ਬੋਲਣਾ। ਮੈਂ ਦੇਖਦਾ ਕਈ ਦਫਾ ਗੁਰਦੁਆਰੇ 'ਚ ਬਹੁਤ ਸਾਰੀ ਥਾਵਾਂ ਤੇ ਕਈ ਭਾਂਡੇ ਮਾਂਜਦਿਆਂ ਮਾਂਜਦਿਆਂ ਬੰਦਿਆਂ ਨੂੰ ਮਾਂਜਣ ਲੱਗ ਪੈਂਦੇ ਨੇ, ਜੋੜੇ ਝਾੜਦਿਆਂ ਝਾੜਦਿਆਂ ਬੰਦਿਆਂ ਨੂੰ ਝਾੜਨ ਲੱਗ ਪੈਂਦੇ ਨੇ, ਕੌੜਾ ਬੋਲਣ ਲੱਗ ਪੈਂਦੇ ਨੇ। ਥੱਕਿਆ ਟੁੱਟਿਆ ਮਨੁੱਖ ਆਂਦਾ ਹੁੰਦਾ ਹੈ, ਬਹੁਤ ਸਾਰੇ ਵੱਡੇ ਵੱਡੇ ਇਤਿਹਾਸਕ ਸਥਾਨ ਦੇਖੇ ਨੇ ਤੇ ਟੁੱਟ ਕੇ ਅਗਲੇ ਪੈ ਜਾਂਦੇ ਨੇ, ਬੋਲਣ ਦਾ ਢੰਗ ਉਹਦੀ ਥਕਾਵਟ ਦੇ ਵਿੱਚ ਹੋਰ ਵਾਧਾ ਕਰ ਦਿੰਦੇ ਨੇ। ਕਈ ਦਫਾ ਤਾਂ ਮੈਂ ਦੇਖਦਾ ਜਿਹੜੇ ਪੁਰਜ਼ੇ ਕਿਧਰੇ ਵੀ ਫਿੱਟ ਨਹੀਂ ਆਉਂਦੇ ਉਹ ਗੁਰਦੁਆਰਿਆਂ 'ਚ ਫਿੱਟ ਕਰ ਰੱਖੇ ਨੇ। ਐਸਾ ਦੇਖ ਕੇ ਮੈਨੂੰ ਹੈਰਾਨਗੀ ਹੁੰਦੀ ਹੈ। ਇਹ ਉਹ ਪੁਰਸ਼ ਨੇ ਜੋ ਰੋਜ਼ ਗੁਰੂ ਦਾ ਕੀਰਤਨ ਕਥਾ ਸੁਣਦੇ ਹੋਇਆਂ, ਸੇਵਾ ਕਰਦੇ ਹੋਇਆਂ ਵੀ ਕੁੜੱਤਣ ਕੱਢ ਨਹੀਂ ਸਕੇ, ਜ਼ਹਿਰ ਕੱਢ ਨਹੀਂ ਸਕੇ, ਜਨਮ ਨਹੀਂ ਹੋਇਆ, ਜ਼ਿੰਦਗੀ ਨਹੀਂ ਮਿਲ ਸਕੀ, ਇਹ ਗਰਭ ਦੇ ਚ ਹੀ ਗਲ ਗਏ, ਸੜ ਗਏ। ਸਤਸੰਗ ਮਾਹ ਹੈ। ਸੁਖਦੇਵ ਬਾਰਾਂ ਸਾਲ ਤੱਕ ਸਤਸੰਗ ਕਰਦਾ ਰਿਹਾ ਰਿਸ਼ੀ ਮੁਨੀਆਂ ਦਾ, ਤਾਂ ਨਵਾਂ ਜਨਮ ਮਿਲਿਆ। ਜੈਸੇ ਨਵਾਂ ਜਨਮ ਮਿਲਿਆ ਤਾਂ ਨਵਾਂ ਜਨਮ ਮਿਲਣਾ ਕੀ ਹੈ, ਗਿਆਨ ਮਿਲ ਗਿਆ, ਸਮਝ ਆ ਗਈ। ਹੁਣ ਸਮਝ ਇੱਕ ਦਿਨ ਵਿੱਚ ਵੀ ਆ ਸਕਦੀ ਹੈ, ਸਮਝ ਬਾਰਾਂ ਸਾਲਾਂ 'ਚ ਵੀ ਆ ਸਕਦੀ ਹੈ।
ਸਰੋਤਾ ਉਸ ਦਿਨ ਸਫਲ ਜਿਸ ਦਿਨ ਉਸ ਨੂੰ ਗਿਆਨ ਮਿਲ ਜਾਏ। ਸੁਰਤੇ ਚੁਲੀ ਗਿਆਨ ਕੀ ਜੋਗੀ ਕਾ ਜਤ ਹੋਏ। ਸੁਰਤੇ ਸਰੋਤਾ, ਸਰੋਤਾ ਕਿਵੇਂ ਸੁੱਚਾ ਹੁੰਦਾ ਹੈ? ਜਿਸ ਦਿਨ ਇਸ ਨੂੰ ਸਮਝ ਆ ਜਾਂਦੀ ਹੈ। ਉਸ ਤੋਂ ਪਹਿਲੇ ਪਵਿੱਤਰ ਨਹੀਂ ਹੁੰਦਾ ਸਰੋਤਾ। ਸੁਣਦਾ ਤੇ ਪਿਆ, ਰੋਜ਼ ਸੁਣਦਾ ਪਿਆ, ਸਮਝ ਨਹੀਂ ਆਈ, ਕੁਝ ਨਹੀਂ ਸਮਝ ਆਈ, ਨਾ ਕੀਰਤਨ ਸਮਝ ਦੇ ਚ ਆਇਆ, ਨਾ ਕਥਾ, ਕੁਝ ਵੀ ਨਹੀਂ ਪਤਾ ਚੱਲਿਆ। ਸੁਰਤੇ ਚੁਲੀ ਗਿਆਨ ਕੀ ਜੋਗੀ ਕਾ ਜਤ ਹੋਏ। ਸਰੋਤੇ ਦੀ ਜਿਹੜੀ ਚੁਲੀ ਹੈ ਉਹ ਗਿਆਨ ਹੈ, ਗਿਆਨ ਦੇ ਮਿਲਦਿਆਂ ਪਵਿੱਤਰ ਹੋ ਜਾਂਦਾ ਹੈ। ਸਮਝ ਮਿਲ ਗਈ, ਸੁਣਨਾ ਸਫਲ ਹੋ ਗਿਆ, ਉਹਦਾ ਸੁਣਨਾ ਸਕਾਰਤ ਹੋ ਗਿਆ। ਸੁਖਦੇਵ ਦਾ ਜਿਹੜਾ ਸੁਣਨਾ ਸੀ ਉਹ ਬਾਰਾਂ ਸਾਲ ਬਾਅਦ ਸਮਝ ਆਈ। ਸੰਗਤ ਤੇ ਰੋਜ਼ ਕਰਦਾ ਰਿਹਾ, ਕਥਾ ਵੀ ਸੁਣਦਾ ਰਿਹਾ, ਸੰਗਤ ਵੀ ਕਰਦਾ ਰਿਹਾ, ਸੇਵਾ ਵੀ ਕਰਦਾ ਰਿਹਾ, ਪਰ ਬਾਰਾਂ ਸਾਲ ਬਾਅਦ ਸਮਝ ਆਈ। ਜੈਸੇ ਸਮਝ ਆਈ ਮਨ ਉਦਾਸ ਹੋ ਗਿਆ ਔਰ ਪ੍ਰਮਾਤਮਾ ਦੀ ਤਲਾਸ਼ ਕਰਨ ਲੱਗ ਪਿਆ, ਜਪ ਤਪ ਕਰਨ ਲੱਗ ਪਿਆ। ਸਮਝ ਦੇ ਨਾਲ ਜਪ ਤਪ ਕਰਨਾ ਹੋਰ ਗੱਲ ਹੈ। ਬਾਰਾਂ ਸਾਲ ਬਾਅਦ ਉਹ ਉਦਾਸੀ ਹੋ ਗਿਆ। ਤੋ ਮੈਂ ਅਰਜ਼ ਕਰਾਂ, ਅਗਰ ਅੰਦਰ ਗੁਰੂ ਦੀ ਵਿਚਾਰ ਚੱਲ ਰਹੀ ਹੈ, ਬਾਣੀ ਵਸ ਗਈ ਹੈ ਔਰ ਸਮਝ ਵੀ ਆ ਗਈ ਹੈ, ਸਿੱਖ ਸਿੱਖ ਉਹ ਜਿਹਦਾ ਗੁਰਬਾਣੀ ਤੋਂ ਜਨਮ ਹੋਇਆ, ਗੁਰੂ ਦੀ ਵਿਚਾਰ ਤੋਂ ਜਨਮ ਹੋਇਆ। ਸਿੰਘ ਉਹ ਜਿਸ ਦਾ ਗੁਰੂ ਦੀ ਤਲਵਾਰ ਤੋਂ ਜਨਮ ਹੋਇਆ ਹੈ। ਅੰਦਰ ਬਾਣੀ ਦਾ ਵਾਸਾ ਹੈ, ਰਸਨਾ ਮੂਲ ਮੰਤਰ ਜਪ ਰਹੀ ਹੈ, ਗੁਰ ਮੰਤਰ ਜਪ ਰਹੀ ਹੈ, ਬਾਣੀ ਦਾ ਜਪ ਕਰ ਰਹੀ ਹੈ। ਸਿੱਖ ਤਨ ਦੇ ਉੱਤੇ ਕਕਾਰ ਨੇ ਇਹ ਸਿੰਘ। ਇਹ ਜਿਹੜੇ ਪੰਜ ਕਕਾਰ ਨੇ ਭਾਈ ਸਾਹਿਬ ਭਾਈ ਨੰਦ ਲਾਲ ਨੇ ਜਿਸ ਢੰਗ ਨਾਲ ਲਿਖੇ ਨੇ ਤੇ ਮੈਂ ਤੁਹਾਡੇ ਸਾਹਮਣੇ ਰੱਖਾਂ ਤੇ ਮੂਲ ਵਿਆਖਿਆ ਤੇ ਮੈਂ ਕੱਲ ਕਰਾਂਗਾ, ਕਿਉਂਕਿ ਅੱਜ ਕਈ ਥਾਂ ਤੇ ਸੇਵਾ ਦਾਸ ਦੀ ਲੱਗ ਗਈ ਹੈ। ਭਾਈ ਸਾਹਿਬ ਭਾਈ ਨੰਦ ਲਾਲ ਦੇ ਵਿਚਾਰ ਤੁਹਾਡੇ ਸਾਹਮਣੇ ਰੱਖ ਕੇ ਫਿਰ ਇਹਨਾਂ ਦੀ ਵਜ਼ਾਹਤ ਕੱਲ, ਔਰ ਕੱਲ ਸ਼ਾਇਦ ਮੈਂ ਖੁੱਲਾ ਸਮਾਂ ਲਾ ਲਵਾਂ। ਪੰਕਤੀ ਹੈ ਭਾਈ ਸਾਹਿਬ ਭਾਈ ਨੰਦ ਲਾਲ ਜੀ ਦਾ ਰਹਿਤਨਾਮਾ, ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੰਨ ਸਿੱਖ, ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮਾਣ ਨਾਲ ਕਿਹਾ ਸੀ ਕਿ ਲੰਗਰ ਚੱਲਦਾ ਕੇਵਲ ਨੰਦ ਲਾਲ ਦੇ ਘਰ, ਸੇਵਾ ਕਰਨ ਦੀ ਜਾਚ ਸਿੱਖਣੀ ਹੈ ਨੰਦ ਲਾਲ ਤੋਂ ਸਿੱਖੋ। ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਇੰਜ ਕਿਹਾ ਸੀ। ਔਰ ਨੰਦ ਲਾਲ ਦੀਆਂ ਬਹੁਤ ਵੱਡੀਆਂ ਰਚਨਾਵਾਂ, ਚੂੰਕਿ ਇਹ ਉਹਨਾਂ ਦਾ ਤਖੱਲੁਸ ਸ਼ਾਇਰਾਨਾ ਸੀ ਗੋਇਆ ਨੰਦ ਲਾਲ, ਤੋਂ ਅੰਮ੍ਰਿਤ ਪਾਨ ਕਰਨ ਤੋਂ ਬਾਵਜੂਦ ਬਾਅਦ ਵੀ ਇਹਨਾਂ ਦਾ ਇਹ ਤਖੱਲੁਸ ਚੱਲਦਾ ਰਿਹਾ ਚੱਲਦਾ ਰਿਹਾ। ਆਪ ਕਹਿੰਦੇ ਨੇ ਨਿਸ਼ਾਨੇ ਸਿੱਖੀ ਇਹ ਪੰਜ ਹਰਫ ਕਾਫ, ਸਿੱਖੀ ਦੀਆਂ ਨਿਸ਼ਾਨੀਆਂ ਪੰਜ ਕਾਫ ਦੇ ਹਰਫਾਂ ਵਿੱਚ ਬੰਦ ਨੇ। ਕਾਫ ਕੱਕਾ, ਪਰਸ਼ੀਅਨ ਦੇ ਵਿੱਚ, ਉਰਦੂ ਵਿੱਚ ਕੱਕਾ ਕਾਫ ਕਹਿੰਦੇ ਨੇ, ਪੰਜਾਬੀ ਚ ਕੱਕਾ ਕੇ, ਉਹਨੂੰ ਉਰਦੂ ਫਾਰਸੀ ਅਰਬੀ ਦੇ ਵਿੱਚ ਕਹਿੰਦੇ ਨੇ ਕਾਫ। ਨਿਸ਼ਾਨੇ ਸਿੱਖੀ ਈ ਪੰਜ ਹਰਫ ਕਾਫ ਕਿ ਹਰਗਿਜ਼ ਨਾ ਬਾਸ਼ਦ ਈ ਪੰਜ ਮੁਆਫ। ਬਿਲਕੁਲ ਮਾਫ ਨਹੀਂ ਕੀਤਾ ਜਾ ਸਕਦਾ ਉਹ ਸਿੱਖ ਜਿਹਦੇ ਕੋਲੇ ਪੰਜ ਕਾਫ ਨਹੀਂ ਨੇ, ਪੰਜ ਕੱਕੇ ਨਹੀਂ ਨੇ, ਪੰਜ ਕਕਾਰ ਨਹੀਂ ਨੇ। ਕਿਹੜੇ? ਤੋ ਨੰਦ ਲਾਲ ਤੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਹਜ਼ੂਰੀ ਸਨ, ਉਹਨਾਂ ਦੀ ਹਜ਼ੂਰੀ ਚ ਰਹੇ ਔਰ ਮਹਾਨ ਦਾਰਸ਼ਨਿਕ। ਆਪ ਕਹਿੰਦੇ ਨੇ ਇਹ ਪੰਜ ਕਾਫ ਕਿਹੜੇ ਨੇ? ਨਿਸ਼ਾਨੇ ਸਿੱਖੀ ਈ ਪੰਜ ਹਰਫ ਕਾਫ ਕਿ ਹਰਗਿਜ਼ ਨਾ ਬਾਸ਼ਦ ਈ ਪੰਜ ਮਾਫ, ਕੜਾ ਕਾਰ ਦੋ ਕਾਛ ਕੰਗਾ ਬਿਨਾ ਬਿਨਾ ਕੇਸ ਹੇਚ ਅਸਤ ਈ ਜੁਮਲਾ ਨਿਸ਼ਾਨ। ਭਾਈ ਸਾਹਿਬ ਭਾਈ ਨੰਦ ਲਾਲ, ਕੜਾ ਹੈ, ਕਾਰ ਦੋ, ਕਿਰਪਾਨ ਨੂੰ ਕਾਰ ਦੋ ਪਰਸ਼ੀਅਨ ਵਿੱਚ ਕਹਿੰਦੇ ਨੇ। ਛੋਟੀ ਕਿਰਪਾਨ, ਵੈਸੇ ਕਿਰਪਾਨ ਦੇ ਅਖਰੀ ਅਰਥ ਨੇ ਦੂਜੇ ਤੇ ਕਿਰਪਾ, ਇਸ ਵਾਸਤੇ ਸ਼ਸਤਰ ਪਹਿਨਿਆ ਦੂਜੇ ਤੇ ਕਿਰਪਾ ਕਰਨਾ, ਦੂਜੇ ਦੇ ਬਚਾਅ ਵਾਸਤੇ, ਦੂਜੇ ਦੀ ਰੱਖਿਆ ਹੋਵੇ। ਕਿਰਪਾ ਆਨ, ਦੂਸਰੇ ਤੇ ਕਿਰਪਾ ਕਰਨੀ ਹੈ, ਬਖਸ਼ਿਸ਼ ਕਰਨੀ ਹੈ, ਇਹਦੇ ਨਾਲ ਦੂਜੇ ਦੀ ਰੱਖਿਆ ਕਰਨੀ ਹੈ। ਕਿਹੜੇ ਦੂਜੇ ਦੀ? ਮਜ਼ਲੂਮ ਦੀ, ਗਰੀਬ ਦੀ, ਨਿਮਾਣੇ ਦੀ, ਨਿਤਾਣੇ ਦੀ ਔਰ ਆਪਣੀ ਕਿਰਪਾ ਆਨ। ਕੜਾ ਕਾਰ ਦੋ ਕਾਚ ਕੱਛਾ ਕਚਹਿਰਾ, ਕੜਾ ਕਾਰ ਦੋ ਕਾਚ ਕੰਗਾ ਬਿਨਾ, ਔਰ ਚੌਥਾ ਕੰਗਾ। ਤੇ ਪੰਜਵੀਂ ਪੰਕਤੀ ਚ ਭਾਈ ਨੰਦ ਲਾਲ ਬੜੀ ਗਜ਼ਬ ਦੀ ਪੰਕਤੀ ਉਚਾਰਨ ਕਰਦੇ ਨੇ, ਬਿਨਾ ਕੇਸ ਹੇਚ ਅਸਤ ਈ ਜੁਮਲਾ ਨਿਸ਼ਾਨ। ਬਿਨਾ ਕੇਸਾਂ ਤੋਂ ਇਹ ਚਾਰ ਨਿਸ਼ਾਨੀਆਂ ਪ੍ਰਵਾਨ ਨਹੀਂ, ਇਹ ਹੇਚ ਨੇ। ਲਾੜਾ ਹੀ ਕੋਈ ਨਹੀਂ ਤੇ ਬਰਾਤ ਕੀ ਮਾਇਨੇ ਰੱਖਦੀ? ਸਾਫ ਬਿਨਾ ਕੇਸ, ਸ਼ਬਦ ਕੇਸ ਹੈ, ਬਿਨਾ ਕੇਸ ਹੇਚ ਅਸਤ ਈ ਜੁਮਲਾ ਨਿਸ਼ਾਨ। ਇਹ ਜੁਮਲਾ ਨਿਸ਼ਾਨੀਆਂ, ਇਕੱਠੀਆਂ ਨਿਸ਼ਾਨੀਆਂ ਕਿਹੜੀਆਂ? ਕਿਰਪਾਨ, ਕੰਘਾ, ਕੜਾ, ਕਛਹਿਰਾ। ਕੇਸਾਂ ਤੋਂ ਬਿਨਾਂ ਨਹੀਂ ਸ਼ੋਭਦੇ। ਬਿਨਾ ਕੇਸ ਹੇਚ ਅਸਤ ਈ ਜੁਮਲਾ ਨਿਸ਼ਾਨ। ਇਹ ਜੁਮਲਾ ਨਿਸ਼ਾਨੀਆਂ ਪ੍ਰਵਾਨ ਨਹੀਂ, ਮਾਫੀ ਦਾ ਖਾਸਤਗਾਰ ਨਹੀਂ।
ਸਿੱਖ, ਮੈਂ ਫਿਰ ਅਰਜ਼ ਕਰਾਂ, ਜਿਹਦੇ ਅੰਦਰ ਸ਼ਬਦ ਦੀ ਵਿਚਾਰ ਚੱਲਦੀ ਹੈ। ਸਿੰਘ ਜਿਹਦੇ ਤਨ ਦੇ ਤੇ ਕਕਾਰ ਚੱਲਦੇ ਨੇ, ਜਿਹਦੇ ਤਨ ਦੇ ਨਾਲ ਨਾਲ ਕਕਾਰ ਚੱਲਦੇ ਨੇ। ਸਿੱਖ ਜਿਹਦੇ ਮਨ ਵਿੱਚ ਗੁਰੂ ਦੀ ਵਿਚਾਰ ਚੱਲਦੀ ਹੈ, ਸ਼ਬਦ ਦੀ ਵਿਚਾਰ ਚੱਲਦੀ ਹੈ, ਸ਼ਬਦ ਦਾ ਜਾਪ ਚੱਲਦਾ ਹੈ, ਵਾਹਿਗੁਰੂ ਵਾਹਿਗੁਰੂ ਰਸਨਾ ਤੇ ਚੱਲਦਾ ਹੈ, ਹਿਰਦੇ ਵਿੱਚ ਚੱਲਦਾ ਹੈ। ਸਿੱਖ ਸਾਡਾ ਕੌਮੀ ਨਾਮ ਹੈ ਤੇ ਸਿੰਘ ਸਾਡਾ ਤਖੱਲੁਸ ਹੈ। ਇਹ ਵੀ ਮੈਂ ਅਰਜ਼ ਕਰ ਲਿਆ, ਤਖੱਲੁਸ, ਉਪਨਾਮ, ਸਰਨੇਮ। ਜੈਸੇ ਮੁਗਲ ਸਮਰਾਟ, ਪੁਰਾਣੇ ਦਾਰਸ਼ਨਿਕ, ਫਿਲਾਸਫਰ, ਕਵੀ, ਸ਼ਾਇਰ ਆਪਣੇ ਤਖੱਲੁਸ ਰੱਖਦੇ ਸਨ। ਜੈਸੇ ਮੈਂ ਉਸ ਦਿਨ ਅਰਜ਼ ਕੀਤੀ ਹੈ ਕਿ ਹੁਮਾਯੂੰ ਦਾ ਲੜਕਾ ਜਲਾਲੁਦੀਨ, ਉਹ ਜਦ ਸਿੰਘਾਸਣ ਤੇ ਬੈਠਾ, ਉਸਨੇ ਆਪਣਾ ਤਖੱਲੁਸ ਰੱਖਿਆ ਅਕਬਰ। ਅਕਬਰ ਦੇ ਅਖਰੀ ਅਰਥ ਨੇ ਸਭ ਤੋਂ ਵੱਡਾ। ਅਕਬਰ ਦਾ ਲੜਕਾ ਸ਼ਾਹਜ਼ਾਦਾ ਸਲੀਮ ਜਿਸ ਦਿਨ ਸਿੰਘਾਸਣ ਤੇ ਬੈਠਾ ਹੈ, ਉਹਨੇ ਆਪਣਾ ਤਖੱਲੁਸ ਰੱਖਿਆ ਜਹਾਂਗੀਰ, ਸਾਰਾ ਜਹਾਨ ਮੇਰੀ ਮੁੱਠੀ 'ਚ, ਮੇਰੀ ਪਕੜ ਦੇ ਵਿੱਚ। ਇਹ ਉਸਨੇ ਤਖੱਲੁਸ ਰੱਖਿਆ। ਜਹਾਂਗੀਰ ਦਾ ਲੜਕਾ ਸ਼ਾਹਜ਼ਾਦਾ ਖੁਰਮ ਵਕਤ ਪਾ ਕੇ ਜਦ ਸਿੰਘਾਸਣ ਤੇ ਬੈਠਾ ਹੈ, ਉਹਨੇ ਆਪਣਾ ਤਖੱਲੁਸ ਰੱਖਿਆ ਸ਼ਾਹਜਹਾਂ, ਸ਼ਾਹੇ ਜਹਾਂ, ਸਾਰੀ ਦੁਨੀਆ ਦਾ ਬਾਦਸ਼ਾਹ, ਸਿਰਫ ਹਿੰਦੁਸਤਾਨ ਦਾ ਨਹੀਂ। ਤੇ ਸ਼ਾਹਜਹਾਂ ਦਾ ਲੜਕਾ ਮਯੁਨਦੀਨ ਜਿਸ ਦਿਨ ਸਿੰਘਾਸਣ ਤੇ ਬੈਠਾ ਹੈ, ਉਹਨੇ ਆਪਣਾ ਤਖੱਲੁਸ ਰੱਖਿਆ ਔਰੰਗਜ਼ੇਬ। ਔਰੰਗਜ਼ੇਬ ਉਸ ਦਾ ਨਾਮ ਨਹੀਂ ਹੈ, ਨਾਮ ਉਸ ਦਾ ਹੈ ਮਯੁਨਦੀਨ। ਜਿਸ ਦਿਨ ਸਿੰਘਾਸਣ ਤੇ ਬੈਠਾ ਹੈ, ਭਰਾਵਾਂ ਨੂੰ ਮਾਰ ਕੇ, ਪਿਓ ਨੂੰ ਜੇਲ੍ਹ ਵਿੱਚ ਪਾ ਕੇ, ਭੈਣ ਨੂੰ ਜੇਲ੍ਹ ਵਿੱਚ ਪਾ ਕੇ, ਤੇ ਜਿਸ ਦਿਨ ਤਖਤ ਤੇ ਬੈਠਾ ਹੈ, ਇਸਨੇ ਆਪਣਾ ਤਖੱਲੁਸ ਰੱਖਿਆ ਔਰੰਗਜ਼ੇਬ। ਔਰੰਗ ਕਹਿੰਦੇ ਨੇ ਤਖਤ ਨੂੰ ਤੇ ਜ਼ੇਬ ਕਹਿੰਦੇ ਨੇ ਸ਼ਿੰਗਾਰ ਨੂੰ। ਔਰੰਗਜ਼ੇਬ, ਤਖਤ ਦਾ ਸ਼ਿੰਗਾਰ, ਤਖਤ ਦੀ ਸ਼ੋਭਾ, ਇਹ ਉਸਨੇ ਆਪਣਾ ਤਖੱਲੁਸ ਰੱਖਿਆ। ਕਲਗੀਧਰ ਪਿਤਾ ਉਸਦੇ ਤਖੱਲੁਸ ਬਾਰੇ ਜ਼ਫਰਨਾਮੇ ਦੀ ਬਾਣੀ ਜੋ ਵਾਕ ਲਿਖਦੇ ਨੇ, ਮੈਂ ਤੁਹਾਡੇ ਸਾਹਮਣੇ ਰੱਖਾਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਨਾ ਜ਼ੇਬਤ ਤੁਰਾ ਨਾਮ ਔਰੰਗਜ਼ੇਬ ਕਿ ਔਰੰਗਜ਼ੇਬ ਨਬਾਇਦ ਫਰੇਬ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਆਏ ਮਯੁਨਦੀਨ, ਇਹ ਜਿਹੜਾ ਤੂੰ ਨਾਮ ਰੱਖਿਆ ਔਰੰਗਜ਼ੇਬ, ਤੈਨੂੰ ਸ਼ੋਭਾ ਨਹੀਂ ਦਿੰਦਾ। ਔਰੰਗਜ਼ੇਬ ਦੇ ਅਖਰੀ ਅਰਥ ਨੇ ਤਖਤ ਦੀ ਸ਼ੋਭਾ, ਤਖਤ ਦਾ ਸ਼ਿੰਗਾਰ, ਤਖਤ ਦੀ ਮਾਣ ਮਰਿਆਦਾ। ਸਤਿਗੁਰੂ ਕਹਿੰਦੇ ਨੇ, ਤੇਰੇ ਜੈਸਾ ਬੰਦਾ ਜਦ ਤਖਤ ਤੇ ਬੈਠਦਾ, ਤਖਤ ਬਦਨਾਮ ਹੋ ਜਾਂਦਾ ਹੈ, ਤਖਤ ਭ੍ਰਸ਼ਟ ਹੋ ਜਾਂਦਾ ਹੈ, ਤਖਤ ਮੈਲਾ ਹੋ ਜਾਂਦਾ ਹੈ। ਤੂੰ ਤਖਤ ਦੀ ਸ਼ੋਭਾ ਥੋੜੀ ਹੈ, ਤੂੰ ਤਖਤ ਦਾ ਸ਼ਿੰਗਾਰ ਥੋੜੀ ਹੈ। ਸਤਿਗੁਰੂ ਦੀ ਜੁਰਤ, ਇਹ ਹਿੰਮਤ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਵਕਤ ਦੇ।